ਅਸੀਂ ਬਹੁਤ ਸਾਰੀਆਂ ਟਰਾਲੀਆਂ ਦੇਖੀਆਂ ਰਸਤੇ ਦੇ ਵਿੱਚ ਇਸੇ ਤਰ੍ਹਾਂ ਜਿਹੜੀਆਂ ਨਿਸ਼ਾਨ ਸਾਹਿਬ ਅੱਗੇ ਲੱਗੇ ਹੋਏ ਆ। ਤੇ ਕਿਹੜੀ ਕੀ ਸੋਚ ਕੇ ਤੁਸੀਂ ਚੱਲ ਪਏ?
ਬਸ ਕੁਦਰਤੀ ਇਹ ਸੋਚ ਆ ਗਈ ਜੀ ਬੈਠੇ ਬੈਠਿਆਂ ਦੀ ਵੀ ਕੋਈ ਦਾਨ ਪੁੰਨ ਕਰੀਏ।
ਨਿਸ਼ਾਨ ਸਾਹਿਬ ਲੱਗੇ ਹੋਏ ਅੱਗੇ, ਇਹਨਾਂ ਦਾ ਕੀ ਮਤਲਬ? ਨਿਸ਼ਾਨ ਸਾਹਿਬ ਕਿਉਂ ਪੰਜਾਬ ਦੀ ਨੌਜਵਾਨੀ ਹਮੇਸ਼ਾ ਲਾ ਕੇ ਚੱਲਦੀ ਆ? ਕੀ ਸੁਨੇਹਾ ਤੁਹਾਡੇ ਮਨਾਂ ਦੇ ਵਿੱਚ ਕੀ ਹੈ?
ਖਾਲਸਾ ਖਾਲਸਾ ਰਾਰੇ ਨਾਲ ਚੱਲਦੇ ਆਂ ਜੀ ਆਪਾਂ, ਪੰਥ ਨੂੰ ਨਾਲ ਲੈ ਕੇ ਚੱਲਦੇ ਆਂ ਜੀ, ਪੰਥ ਦੇ ਬੱਚੇ ਆਪਾਂ ਜੀ ਅੱਗੇ।
ਪੜਿਆ ਸੀ ਬਾਈ, ਮੈਨੂੰ ਬਹੁਤ ਵਧੀਆ ਲੱਗਿਆ ਪੜ੍ਹ ਕੇ ਵੀ ਸਾਡਾ ਜ਼ੋਰ ਫਸਲਾਂ ਕਰਕੇ, ਸਾਡੀ ਟੌਰ ਵੀ ਫਸਲਾਂ ਕਰਕੇ। ਬਈ ਕਿਹਦੇ ਟਰੈਕਟਰ ਕਿਹਦਾ ਇਹ?
ਠੱਕਰ ਵਾਲੇ ਜਸਵੀਰ ਮੁੰਡਾ ਜੀ ਅਸੀਂ।
ਇਹ ਲਿਖਾਇਆ ਜਿਹਨੇ ਬਾਈ ਨੇ, ਕਿੱਥੇ ਆ ਵੀਰ? ਇਹ ਗੱਲ ਬਾਈ ਕਿੱਦਾਂ ਲਿਖੀ, ਕਿਹਦੇ ਟਰੈਕਟਰ ਇਹ?
ਆਪਣੇ ਵੀਰੇ ਦਾ ਯਾਰ ਹੈ ਬਾਈ ਹੈਗੇ ਨੇ ਨਾਲ ਹੀ ਨੇ ਵੀਰ ਹੁਣੇ ਉਹਨਾਂ ਦੇ।
ਆਇਓ ਵੀਰੇ, ਬੜੀ ਵੱਡੀ ਗੱਲ ਲਿਖੀ ਬਾਈ, ਸਾਡਾ ਜ਼ੋਰ ਵੀ ਫਸਲਾਂ ਕਰਕੇ, ਟੌਰ ਵੀ ਫਸਲਾਂ ਕਰਕੇ। ਫਸਲਾਂ ਕਿੰਨੀਆਂ ਕੁ ਜ਼ਰੂਰੀ ਆ ਕਿਸਾਨਾਂ ਵਾਸਤੇ?
ਬਹੁਤ ਜ਼ਰੂਰੀ ਆ ਵੀਰੇ।
ਤੇ ਉੱਧਰ ਫਸਲਾਂ ਸਾਰੀਆਂ ਰੁੜ ਗਈਆਂ। ਤੇ ਸਰਬੱਤ ਦਾ ਭਲਾ ਬਾਈ ਬਹੁਤ ਵੱਡੀ ਗੱਲ ਆ ਇਹ। ਇਹ ਸ਼ਬਦ ਜਿਹੜੇ ਹੈਗੇ ਆ ਨਾ, ਇਹ ਪੜ੍ਹਨ ਨੂੰ ਛੋਟੇ ਲੱਗ ਸਕਦੇ, ਅਸੀਂ ਆਮ ਰੂਟੀਨ 'ਚ ਪੜ੍ਹਦੇ ਹਾਂ, ਅਰਦਾਸ ਦੇ ਵਿੱਚ ਵੀ ਬੋਲਦੇ ਹਾਂ, ਪਰ ਸਰਬੱਤ ਦਾ ਭਲਾ ਜਦੋਂ ਅਜਿਹੀ ਆਫਤ ਆਉਂਦੀ ਹੈ ਨਾ, ਉਦੋਂ ਇਹਦੇ ਅਰਥ ਜਿਹੜੇ ਹੈਗੇ ਆ ਉਹ ਸਾਰਥਕ ਹੋ ਜਾਂਦੇ, ਅਰਥ ਪਤਾ ਲੱਗਦੇ ਅਸਲ ਦੇ ਵਿੱਚ ਵੀ ਸਰਬੱਤ ਦਾ ਭਲਾ ਕਿੱਡੀ ਵੱਡੀ ਚੀਜ਼ ਹੁੰਦੀ ਆ। ਟਰਾਲੀਆਂ ਹੁਣ ਸਰਬੱਤ ਦੇ ਭਲੇ ਵਾਲੀਆਂ, ਦੇਖਣਾ ਤੁਸੀਂ ਅੱਗੇ ਜਾ ਕੇ ਵੀ ਕੌਣ ਹਿੰਦੂ ਆ, ਕੌਣ ਮੁਸਲਮਾਨ ਆ ਜਾਂ ਕੋਈ, ਹੁਣ ਇਹ ਸਰਬੱਤ ਦੇ ਭਲੇ 'ਚ ਆ ਗਿਆ ਸਾਰਾ ਕੁਝ।
ਕੁਛ ਨਹੀਂ ਵੀਰੇ, ਆਪਾਂ ਜੀ ਨਾ। ਹਾਂਜੀ ਵੀਰੇ, ਸਾਰਾ ਕੁਝ ਹੀ ਵੀਰੇ, ਹਾਂਜੀ।
ਦਾ ਸੰਪਰਕ ਹੋਇਆ,
ਉਹ ਨਾਰਮਲ ਆਪਾਂ Instagram ਤੋਂ ਕਨੈਕਟ ਕੀਤਾ ਸੀਗਾ ਉਹਨਾਂ ਨਾਲ, YouTube ਤੋਂ ਦੇਖ ਕੇ ਆਪਾਂ ਕਾਲ ਕੀਤੀ ਸੀਗੀ ਉਹਨਾਂ ਨੂੰ। ਉਹ ਕਹਿੰਦੇ ਵੀ ਸਾਨੂੰ ਵੀ ਵੱਧ ਲੋੜਾਂ ਨੂੰ ਅਚਾਰ ਦੀ ਆ, ਬਾਕੀ ਰਾਸ਼ਨ ਦਾ ਪਹੁੰਚ ਰਿਹਾ ਬਹੁਤ।
ਮਤਲਬ ਰਿਸ਼ਤੇਦਾਰੀ ਵੀ ਨਹੀਂ ਹੈਗੀ ਪਰ ਰਿਸ਼ਤੇ ਬਣ ਗਏ।
ਇਹ ਤਾਂ ਕਦੇ ਰਾਹ ਦੇ ਵੀ ਨਹੀਂ ਆਏ ਵੀਰੇ, ਪਹਿਲੀ ਵਾਰ ਆਏ ਸੀ ਆਪਣੇ ਪਿੰਡੋਂ।
ਰਾਹ ਤੇ ਆਏ ਜੀ, ਪਹਿਲੀ ਵਾਰੀ ਜ਼ਿੰਦਗੀ 'ਚ ਆਹ ਰਾਹ ਤੇ ਆਏ ਆ ਜੀ।
ਪਹਿਲੀ ਵਾਰੀ ਆਏ। ਬੰਦਾ ਜਦੋਂ ਆਪਣੇ ਰਿਸ਼ਤੇਦਾਰੀ 'ਚ ਵੈਸੇ ਜਾਂਦਾ, ਦਰਜਨ ਕੇਲੇ ਲੈ ਜਾਂਦਾ, ਕੁਛ ਨਾ ਕੁਛ ਲੈ ਕੇ ਜਾਂਦਾ।
ਹਾਂਜੀ ਹਾਂਜੀ।
ਤੇ ਹੁਣ ਫਿਰ ਤੁਸੀਂ ਇੱਕ ਹਿਸਾਬ ਨਾਲ ਵੀ ਰਿਸ਼ਤੇਦਾਰੀ 'ਚ ਚੱਲੇ ਹੋ ਮਦ,
ਜੇ ਮਰਜ਼ੀ ਲਾ ਲਓ ਵੀ ਆਪਾਂ ਆਪਦੇ ਵੱਲ ਪੂਰਾ ਜਿੰਨਾ ਆਪਾਂ ਨੂੰ ਜ਼ੋਰ ਲੱਗਿਆ, ਜਿੰਨਾ ਆਪਾਂ ਪਿੰਡੋਂ ਇਕੱਠ ਕ- ਕਿੰਨਾ ਸਮਾਨ ਸਮੱਗਰੀ ਇਕੱਠੀ ਕਰ ਸਕੇ ਸਾਰਿਆਂ ਨੂੰ, ਸਾਰੇ ਸਹਿਯੋਗ ਨਾਲ ਆਪਾਂ ਸਾਰਾ ਕੁਝ ਲੈ ਚੱਲੇ ਵੀ।
ਬਸ ਕੰਮ ਕਹਿੰਦੇ ਸਹਿਯੋਗ ਨਾਲ ਵਧੀਆ ਸਾਰੇ ਨਾਲ।
ਤੇ ਆਪਾਂ ਵੀ ਬਸ ਮਹਾਰਾਜ ਦੀ ਅਰਦਾਸ ਕਰਕੇ ਆਏ ਆ, ਅੱਗੇ ਵੀ ਕਹਿੰਦੇ ਵੀ ਛੇਤੀ ਤੋਂ ਛੇਤੀ ਸਾਰਾ ਕੁਝ ਠੀਕ ਹੋਵੇ, ਅਰਦਾਸ ਇਹੀ ਕੀਤੀ ਆਪਾਂ ਦਾ ਜੀ।
ਪਰ ਕਈ ਵਾਰ ਇਦਾਂ ਨੌਜਵਾਨਾਂ ਦੇ ਇਕੱਠ ਨੂੰ ਬਾਈ ਮੰਡੀਰ ਕਹਿ ਦਿੱਤਾ ਜਾਂਦਾ।
ਵੀ ਮੰਡੀਰਾ ਹੁਣ ਮੰਡੀਰੀ ਅੱਗੇ ਆਈ ਆ ਬਾਈ, ਹੋਰ ਤਾਂ ਕੋਈ ਆਇਆ ਨਹੀਂ, ਸ- ਬਾਕੀ ਸਾਰੇ ਉੱਥੇ ਹੀ ਘਰੇ ਬੈਠੇ ਰਹੇ ਜਿੰਨੇ ਆਪਣੇ ਕਿੰਨ- ਵੱਧ ਤੋਂ ਕਿੰਨੇ ਦੱਸੋ ਮੰਤਰੀ ਆ ਗਏ ਜੀ ਉਰੇ।
ਹੁਣ ਚੱਲੇ ਹੋ ਤਾਂ ਕੀ ਮਹਿਸੂਸ ਕਰਦੇ, ਪਲਟ ਦੋਗੇ ਹਾਲਾਤਾਂ ਨੂੰ ਜਾ ਕੇ?
ਵੀ ਆਪਦੇ ਵੱਲੋਂ ਤਾਂ ਆਪਾਂ ਹਮਲਾ ਮਾਰਾਂਗੇ ਜੀ ਜਿੰਨਾ ਹੁੰਦਾ ਜੀ।
ਇਸ ਸਮੇਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਆਪਣੇ ਭਰਾਵਾਂ ਦੀ ਮਦਦ ਦੇ ਲਈ ਤਤਪਰ ਹੈ। ਇਹਦੀ ਮਿਸਾਲ ਜਿਹੜੀ ਹੈਗੀ ਹੈ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅਚਾਰ, ਚਾਰੇ ਦੀਆਂ, ਪਾਣੀ ਦੀਆਂ ਬੋਤਲਾਂ ਦੀਆਂ ਟਰਾਲੀਆਂ ਭਰ ਕੇ ਵੱਡੇ ਕਾਫਲੇ ਜਿਹੜੇ ਹੈਗੇ ਆ ਉਹ ਜਾ ਰਹੇ ਆ। ਤਸਵੀਰਾਂ ਤੁਹਾਨੂੰ ਦਿਖਾ ਦਿਆਂਗੇ ਕਿ ਕਿਸ ਤਰ੍ਹਾਂ ਅਸੀਂ ਬਹੁਤ ਸਾਰੀਆਂ ਟਰਾਲੀਆਂ ਦੇਖੀਆਂ ਰਸਤੇ ਦੇ ਵਿੱਚ ਇਸੇ ਤਰ੍ਹਾਂ ਜਿਹੜੀਆਂ ਨਿਸ਼ਾਨ ਸਾਹਿਬ ਅੱਗੇ ਲੱਗੇ ਹੋਏ ਆ ਤੇ ਚਾਰਾ ਭਰਿਆ ਹੋਇਆ, ਕਿਉਂਕਿ ਜਿੱਥੇ ਹੜ੍ਹ ਆਏ ਆ ਤਾਂ ਉੱਥੇ ਚਾਰੇ ਦੀ ਬਹੁਤ ਜ਼ਰੂਰਤ ਹੈ। ਚਾਰੇ ਦੇ ਨਾਲ ਪਸ਼ੂਆਂ ਦੇ ਲਈ ਚੋਕਰ ਵਗੈਰਾ ਤੇ ਹੋਰ ਪਾਣੀ ਦੀਆਂ ਬੋਤਲਾਂ, ਅਜਿਹੀ ਸਮੱਗਰੀ ਜਿਹਦੀ ਉੱਥੇ ਲੋੜ ਆ, ਉਹ ਸਮੱਗਰੀ ਭਰ ਕੇ ਜਿਹੜੇ ਨੌਜਵਾਨ ਹੈਗੇ ਆ ਉਹ ਆਪਣੇ ਆਪਣੇ ਪਿੰਡਾਂ ਤੋਂ, ਵੱਖ-ਵੱਖ ਥਾਵਾਂ ਤੋਂ ਹੜ੍ਹਾਂ ਦੇ ਇਲਾਕਿਆਂ 'ਚ ਜਾ ਰਹੇ ਆ। ਇਹ ਪੰਜਾਬ ਵਾਲਿਆਂ ਨੂੰ ਬੜੀ ਆਮ ਗੱਲ ਲੱਗ ਸਕਦੀ ਹੈ, ਪਰ ਆਪਣੇ ਆਪ ਦੇ ਵਿੱਚ ਬੜੀ ਖਾਸ ਗੱਲ ਹੈ। ਜਦੋਂ ਕਿਤੇ ਬਿਪਤਾ ਆਉਂਦੀ ਹੈ ਤਾਂ ਲੋਕਾਂ ਦੇ ਉੱਤੇ ਦੇ ਸਾਹ ਉੱਤੇ ਦੇ ਥੱਲੇ ਦੇ ਥੱਲੇ ਰਹਿ ਜਾਂਦੇ ਆ, ਪਰ ਇਹ ਪੰਜਾਬ ਹੈ ਬਾਈ ਜੀ, ਇੱਥੇ ਜਦੋਂ ਮੁਸੀਬਤ ਪੈਂਦੀ ਹੈ ਤਾਂ ਪੰਜਾਬ ਹੋਰ ਬੁੜਕਦਾ, ਹੋਰ ਉੱਠਦਾ ਤੇ ਮੁਸੀਬਤ ਦਾ ਲੱਕ ਤੋੜ ਦਿੰਦਾ। ਆਮ ਲੋਕਾਂ ਦਾ ਲੱਕ ਮੁਸੀਬਤ ਤੋੜ ਦਿੰਦੀ ਹੈ, ਪਰ ਮੁਸੀਬਤਾਂ ਦਾ ਲੋਕ ਲੱਕ ਜਿਹੜਾ ਹੈਗਾ ਉਹ ਪੰਜਾਬੀ ਤੋੜ ਦਿੰਦੇ ਆ। ਕਿੱਦਾਂ ਤੋੜਦੇ ਆ, ਉਹਦੀਆਂ ਤਸਵੀਰਾਂ ਤੇ ਨੌਜਵਾਨ ਹੈ। ਕਿਸੇ ਥਾਂ ਦੀ ਜੇਕਰ ਪ੍ਰਗਤੀ ਦੀ, ਤਰੱਕੀ ਦੀ ਗੱਲ ਕਰਨੀ ਹੋਵੇ ਤਾਂ ਨੌਜਵਾਨੀ ਕਰਦੀ। ਬਾਈ ਜੀ, ਕਿੱਥੋਂ ਆਏ ਹੋ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਭ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਪਿੰਡ ਠੱਕਰਵਾਲ ਤੋਂ ਆਈ, ਜ਼ਿਲ੍ਹਾ ਲੁਧਿਆਣਾ, ਪੱਖੋਵਾਲ ਰੋਡ, ਸੁਲਤਾਨਪੁਰ ਲੋਧੀ, ਆਲੀਵਾਲ ਪਿੰਡ ਜੀ।
ਕਿੱਧਰ ਜਾ ਰਹੇ ਹੋ? ਇਹ ਸਾਰੀਆਂ ਟਰਾਲੀਆਂ ਲੁਧਿਆਣੇ ਤੋਂ ਆ?
ਹਾਂਜੀ, ਇੱਕ ਠੱਕਰਵਾਲ ਪਿੰਡ ਤੋਂ ਜੀ, ਪਿੰਡ ਦੇ ਸਹਿਯੋਗ ਨਾਲ ਸਾਰੇ।
ਇੱਕੇ ਪਿੰਡ ਤੋਂ ਤਿੰਨ ਟਰਾਲੀਆਂ?
ਹਾਂਜੀ ਮੈਡਮ।
ਅੱਛਾ, ਤੇ ਕਿਹੜੀ ਕੀ ਸੋਚ ਕੇ ਤੁਸੀਂ ਚੱਲ ਪਏ?
ਬਸ ਕੁਦਰਤੀ ਇਹ ਸੋਚ ਆ ਗਈ ਜੀ ਬੈਠੇ ਬੈਠਿਆਂ ਦੀ ਵੀ ਕੋਈ ਦਾਨ ਪੁੰਨ ਕਰੀਏ। ਪਹਿਲੀ ਗੱਲ ਬਾਬੇ ਦੀ ਕਿਰਪਾ ਨਾਲ ਸਾਰਾ ਜਿਹਨੇ ਸਾਨੂੰ ਸਹਿਯੋਗ ਦਿੱਤਾ, ਦੂਜੇ ਨੰਬਰ ਪਿੰਡ ਦਾ ਸਹਿਯੋਗ ਆ। ਜਿਹਨੇ
ਲੋਕਾਂ ਦੀ ਸੋਚ ਤਾਂ ਹੁੰਦੀ ਵੀ ਜੇਬਾਂ ਭਰੀਏ।
ਨਹੀਂ, ਸਾਡੇ ਸਾਡੀ ਕੋਈ ਸੋਚ ਨਹੀਂ ਜੇਬਾਂ ਭਰਨ ਦੀ। ਪਿੰਡ ਦੇ ਸਹਿਯੋਗ ਨਾਲ ਸਾਰਾ ਜੋ ਹੋਇਆ ਜੀ, ਸਾਰਾ ਪਿੰਡ ਦੇ ਸਹਿਯੋਗ ਨਾਲ। ਪ- ਪਹਿਲੇ ਨੰਬਰ ਪਰਮਾਤਮਾ ਸਿਰ ਤੇ ਹੋਈ, ਜੋ ਸਾਡੇ ਮਨ ਚ ਆਇਆ ਵੀ ਸੇਵਾ ਕਰੀਏ। ਹਾਂਜੀ।
ਹੋਰ ਕਿਵੇਂ ਦੇਖਦੇ ਹੋ ਬਾਈ, ਇਹ ਸਾਰੇ ਪਿੰਡ ਦੇ ਇੱਕੋ ਪਿੰਡ ਦੇ ਨੌਜਵਾਨ?
ਹਾਂਜੀ ਹਾਂਜੀ ਵੀਰੇ, ਇੱਕ ਮਿੰਟ ਹੀ ਆਪਣੇ ਸਾਰਿਆਂ ਦਾ ਠੱਕਰ ਵਾਲਾ ਪਿੰਡ ਆ ਜੀ।
ਹਾਂ, ਤੇ ਤੁਸੀਂ ਹੁਣ ਨਿਸ਼ਾਨ ਸਾਹਿਬ ਲੱਗੇ ਹੋਏ ਅੱਗੇ, ਇਹਨਾਂ ਦਾ ਕੀ ਮਤਲਬ? ਨਿਸ਼ਾਨ ਸਾਹਿਬ ਕਿਉਂ ਪੰਜਾਬ ਦੀ ਨੌਜਵਾਨੀ ਹਮੇਸ਼ਾ ਲਾ ਕੇ ਚੱਲਦੀ ਆ? ਕੀ ਸੁਨੇਹਾ ਤੁਹਾਡੇ ਮਨਾਂ ਦੇ ਵਿੱਚ ਕੀ ਹੈ?
ਖਾਲਸਾ ਖਾਲਸਾ ਰਾਰੇ ਨਾਲ ਚੱਲਦੇ ਆਂ ਜੀ ਆਪਾਂ, ਪੰਥ ਨੂੰ ਨਾਲ ਲੈ ਕੇ ਚੱਲਦੇ ਆਂ ਜੀ, ਪੰਥ ਦੇ ਬੱਚੇ ਆਪਾਂ ਜੀ ਅੱਗੇ।
ਹੂੰ ਤੇ ਪੰਥ ਦੀ ਭਾਵਨਾ ਹਮੇਸ਼ਾ ਮਨ 'ਚ ਪ੍ਰਬਲ ਰਹਿੰਦੀ।
ਹਾਂਜੀ ਹਾਂਜੀ ਜੀ।
ਹੂੰ ਸੋ ਸਾਰੇ ਨੌਜਵਾਨ ਹੋਰ ਵੀ ਵੀਰ ਹੈਗੇ। ਬਾਈ, ਕਿਵੇਂ ਦੇਖਦੇ ਹੋ, ਟਰਾਲੀਆਂ ਭਰ ਕੇ ਤੁਰ ਪਏ, ਕਿਹੜੀ ਚੀਜ਼ ਦੇਖੀ, ਕੀ ਮਨ ਦੇ ਵਿੱਚ ਆਇਆ?
ਮਨ ਦੇ ਵਿੱਚ ਇਹ ਆਇਆ ਜੀ, ਉਹਨਾਂ ਦਾ ਨੁਕਸਾਨ ਹੋਇਆ, ਹੁਣ ਜਿੰਨੇ ਕੁ ਸੰਯੋਗ ਸਾਤੋਂ ਹੋਇਆ ਉਨਾ ਕੁ ਅਸੀਂ ਲੈ ਕੇ ਆ ਗਏ। ਬਾਕੀ ਹੋਰ ਵੀ ਵੀਰਾਂ ਨੂੰ ਬੇਨਤੀ ਆ ਵੀ ਸਾਰੇ ਜ਼ਰੂਰ ਪਹੁੰਚੋ, ਜਿੰਨੀ ਜਿੰਨੀ ਥੋੜ੍ਹੀ ਥੋੜ੍ਹੀ ਜਾਂ ਬਾਹਲੀ ਬਾਹਲੀ ਜਿੰਨੀ ਜਿੰਨੀ ਸੇਵਾ ਕਰਨੀ ਆ ਉਹ ਸਾਰੇ ਕਰੋ।
ਇਹ ਚਾਰ ਕਿੱਥੋਂ ਲਿਆਂਦਾ ਤੁਸੀਂ ਫਿਰ?
ਇਹ ਚਾਰ ਸਾਡੇ ਜੀ ਹੈਗੀ ਆ ਉੱਥੇ ਹੀ ਨਾਲ ਨਾਲ ਪਿੰਡ ਜੋਧਾ, ਉੱਥੇ ਮਿੱਲ ਲੱਗੀ ਹੋਈ ਆ ਜੀ, ਉੱਥੋਂ ਹੀ ਲੈ ਆਂਦਾ ਸੀਗਾ।
ਉੱਥੋਂ ਲਿਆਂਦਾ।
ਹਾਂਜੀ।
ਤੇ ਲੁਧਿਆਣੇ ਤੋਂ ਚੱਲ ਪਏ ਸੁਲਤਾਨਪੁਰ ਲੋਧੀ ਨੂੰ।
ਹਾਂਜੀ।
ਮੈਂ ਇੱਕ ਚੀਜ਼ ਪੜ੍ਹੀ ਪਿੱਛੇ ਤੁਹਾਡੇ ਕੋਲ ਵੀ ਟਰੈਕਟਰ ਦੇ ਉੱਤੇ ਲਿਖਿਆ ਸੀ, ਸ਼ਾਇਦ ਇਹਦੇ ਉੱਤੇ ਜਾਂ ਪਿੱਛੇ ਵਾਲੇ ਤੇ ਸੀ ਮੇਰੇ ਖਿਆਲ ਨਾਲ, ਉਹ ਅੱਗੇ ਲੰਘ ਗਿਆ ਟਰੈਕਟਰ, ਉਹ ਉਹਦੇ ਪਿੱਛੇ ਲਿਖਿਆ ਹੋਇਆ, ਇੱਕ ਤਾਂ ਸਰਬੱਤ ਦਾ ਭਲਾ ਲਿਖਿਆ ਹੋਇਆ ਸੀ, ਇੱਕ ਲਿਖਿਆ ਸੀ ਫਸਲਾਂ ਦਾ ਜ਼ੋਰ
ਮਗਲੇ ਟਰੱਕ ਗੱਡੀ ਦਾ ਟਰੈਕਟਰ।
ਉਹ ਮੜੇ ਮਗਲੇ ਟਰੈਕਟਰ ਪਿੱਛੇ ਆ, ਕੀ ਕੀ ਲਿਖਿਆ ਉਹਦੇ ਪਿੱਛੇ? ਇਹ ਸਰਬੱਤ ਦੇ ਭਲੇ ਦੀ ਜਿਹੜੀ ਗੱਲ ਹੈਗੀ ਹੈ ਬਈ, ਇਹ ਪੰਜਾਬ ਦੇ ਵਿੱਚ ਆਉਂਦੀ ਆ।
ਹਾਂਜੀ
ਜਦੋਂ ਬਾਕੀ ਸਟੇਟਾਂ ਦੇ ਵਿੱਚ ਹੜ੍ਹ ਆਉਂਦਾ ਤਾਂ ਉਹ ਲੋਕ ਜਿਹੜੇ ਹੈਗੇ ਬੇਵਸ ਹੋ ਜਾਂਦੇ ਆ।
ਹਾਂਜੀ।
ਜਦੋਂ ਪੰਜਾਬ 'ਚ ਤਕਲੀਫ ਆਉਂਦੀ ਹੈ ਤਾਂ ਪੰਜਾਬੀ ਹੋਰ ਉੱਠਦੇ ਆ। ਇਹ ਇਹ ਕਿੱਦਾਂ ਦੀ ਗੱਲ ਆ ਪੰਜਾਬ?
ਬਸ ਮਨ ਨੂੰ ਸ਼ਾਂਤੀ ਹੁੰਦੀ ਸੇਵਾ ਕਰਕੇ, ਵੱਧ ਵੱਧ ਸੇਵਾ ਕਰੀਏ, ਮਨ ਨੂੰ ਭਾਵਨਾ ਉੱਠਦੀ ਹੈ ਜੀ ਸੇਵਾ ਕਰਨ ਦੀ।
ਤਾਂ ਆਹ ਚੀਜ਼ ਮੈਂ ਪੜ੍ਹੀ ਸੀ ਜਿਹੜੀ ਇਹ ਮੈਂ ਪੜ੍ਹਿਆ ਸੀ ਬਾਈ, ਮੈਨੂੰ ਬਹੁਤ ਵਧੀਆ ਲੱਗਿਆ ਪੜ੍ਹ ਕੇ ਵੀ ਸਾਡਾ ਜ਼ੋਰ ਫਸਲਾਂ ਕਰਕੇ, ਸਾਡੀ ਟੌਰ ਵੀ ਫਸਲਾਂ ਕਰਕੇ।
ਨਾ ਕੱਢੀ ਸਾਡੇ ਕਰਕੇ।
ਬਈ ਕਿਹਦੇ ਟਰੈਕਟਰ ਕਿਹਦਾ ਇਹ?
ਠੱਕਰ ਵਾਲੇ ਜਸਵੀਰ ਮੁੰਡਾ ਜੱਸੀ
ਇਹ ਲਿਖਾਇਆ ਜਿਹਨੇ ਬਾਈ ਨੇ, ਕਿੱਥੇ ਆ ਉਹ ਵੀਰ?
ਬਾਈ ਜੱਸੀ ਵੀਰੇ।
ਤੇ ਸਰਬੱਤ ਦਾ ਭਲਾ ਬਾਈ ਬਹੁਤ ਵੱਡੀ ਗੱਲ ਆ ਇਹ। ਇਹ ਸ਼ਬਦ ਜਿਹੜੇ ਹੈਗੇ ਆ ਨਾ, ਇਹ ਪੜ੍ਹਨ ਨੂੰ ਛੋਟੇ ਲੱਗ ਸਕਦੇ, ਅਸੀਂ ਆਮ ਰੂਟੀਨ 'ਚ ਪੜ੍ਹਦੇ ਆ, ਅਰਦਾਸ ਦੇ ਵਿੱਚ ਵੀ ਬੋਲਦੇ ਆ, ਪਰ ਸਰਬੱਤ ਦਾ ਭਲਾ ਜਦੋਂ ਅਜਿਹੀ ਆਫਤ ਆਉਂਦੀ ਹੈ ਨਾ, ਉਦੋਂ ਇਹਦੇ ਅਰਥ ਜਿਹੜੇ ਹੈਗੇ ਆ ਉਹ ਸਾਰਥਕ ਹੋ ਜਾਂਦੇ, ਅਰਥ ਪਤਾ ਲੱਗਦੇ ਅਸਲ ਦੇ ਵਿੱਚ ਵੀ ਸਰਬੱਤ ਦਾ ਭਲਾ ਕਿੱਡੀ ਵੱਡੀ ਚੀਜ਼ ਹੁੰਦੀ ਆ। ਟਰਾਲੀਆਂ ਹੁਣ ਸਰਬੱਤ ਦੇ ਭਲੇ ਵਾਲੀਆਂ, ਦੇਖਣਾ ਤੁਸੀਂ ਅੱਗੇ ਜਾ ਕੇ ਵੀ ਕੌਣ ਹਿੰਦੂ ਆ, ਕੌਣ ਮੁਸਲਮਾਨ ਆ ਜਾਂ ਕੋਈ ਹੁਣ ਇਹ ਸਰਬੱਤ ਦੇ ਭਲੇ 'ਚ ਆ ਗਿਆ ਸਾਰਾ ਕੁਝ।
ਕੁਛ ਨਹੀਂ ਵੀਰੇ, ਆਪਾਂ ਜੀ ਨਾ। ਹਾਂਜੀ ਹਾਂਜੀ ਵੀਰੇ, ਸਾਰਾ ਕੁਝ ਹੀ ਵੀਰੇ। ਹਾਂਜੀ ਹਾਂਜੀ, ਸਾਰੇ ਨਾਲ ਹੀ ਨੇ ਆਪਣੇ ਭਰਾ, ਵੀਰ ਭਰਾ।
ਮਨ ਨੂੰ ਭਾਵਨਾ ਉੱਠੀ, ਪਿੰਡ ਦੇ ਸਹਿਯੋਗ ਨਾਲ ਗੁਰਦੁਆਰੇ ਅਰਦਾਸ ਕਰਕੇ ਤੁਰਿਆ ਜੀ। ਸੱਚੇ ਪਾਤਸ਼ਾਹ ਨਾਨਕ ਦੇ ਗੁਰ ਪਹਿਲੀ ਇਤਿਹਾਸਿਕ ਗੁਰਦੁਆਰਾ ਠੱਕਰਾਵਾਲ ਦਾ ਬਾਬੇ
ਬਈ ਇੱਕ ਹੋਰ ਗੱਲ ਆ ਵੀ ਜਦੋਂ ਕੁਦਰਤ ਦੀ ਕਰੋਪੀ ਆਂਦੀ, ਵੈਸੇ ਤਾਂ ਕੁਦਰਤ ਦੀ ਕਰੋਪੀ ਸਾਡੀ ਵਜ੍ਹਾ ਕਰਕੇ ਆਉਂਦੀ ਵੀ ਅਸੀਂ ਵੀ ਕੁਦਰਤ ਨੂੰ ਆਪਣੇ ਰਾਹ ਜੋਗਾ ਨਹੀਂ ਛੱਡਿਆ। ਦਰਿਆਵਾਂ ਦੇ ਵਹਿਣ ਸੀ ਆਪਣੇ ਤਰੀਕੇ, ਦਰਿਆ ਤਾਂ ਅੱਜ ਵੀ ਉੱਤੇ ਹੀ ਚੱਲਦੇ ਆ, ਪਰ ਅਸੀਂ ਰਸਤੇ 'ਚ ਆ ਗਏ ਦਰਿਆਵਾਂ ਦੇ। ਠੀਕ ਆ ਕਿ ਨਹੀਂ ਗੱਲ ਇਹ?
ਹਾਂਜੀ ਹਾਂਜੀ, ਬਾਕੀ ਬਈ ਮਹਾਰਾਜ ਦੇ ਹੁਕਮ ਨਾਲ ਆਪਾਂ ਚੱਲੇ ਆ ਜੀ, ਜਿਵੇਂ ਮਹਾਰਾਜ ਨੇ ਕਰਨਾ ਉਦਾਂ ਹੁੰਦਾ ਵਾ, ਤੇ ਅੰਮ੍ਰਿਤ ਹੁੰਦਾ ਆ।
ਪਰ ਕੁਦਰਤ ਨਾ ਤਾਂ ਕਿਸੇ ਦਾ ਭਲਾ ਕਰਨ ਲੱਗੀ ਕਿ ਦੇਖਦੀ ਆ ਵੀ ਇਹ ਹਿੰਦੂ ਹੈ, ਮੁਸਲਮਾਨ ਆ, ਸਿੱਖ ਆ ਜਾਂ ਕੋਈ ਉੱਚਾ ਨੀਵਾਂ। ਕੁਦਰਤ ਤਾਂ ਨਹੀਂ ਦੇਖਦੀ ਭਲਾ ਕਰਨ ਲੱਗੇ ਵੀ, ਨਾ ਨੁਕਸਾਨ ਕਰਨ ਲੱਗੇ ਫਿਰ ਦੇਖਦੀ ਆ। ਕੁਦਰਤ ਆਪਣੇ ਨਿਯਮ ਤੇ ਰਹਿੰਦੀ। ਇਹ ਗੱਲ ਬਈ ਕਿੱਦਾਂ ਲਿਖੀ, ਕਿਹਦੇ ਟਰੈਕਟਰ ਇਹ?
ਤੇ ਆਪਣੇ ਵੀਰੇ ਦਾ ਯਾਰ ਹੈ ਬਾਈ ਹੈਗੇ ਨੇ, ਨਾਲ ਹੀ ਨੇ ਵੀਰ ਹੁਣੇ ਉਹਨਾਂ ਦੇ।
ਆਇਓ ਵੀਰੇ, ਬੜੀ ਵੱਡੀ ਗੱਲ ਲਿਖੀ ਬਈ, ਸਾਡਾ ਜ਼ੋਰ ਵੀ ਫਸਲਾਂ ਕਰਕੇ, ਟੌਰ ਵੀ ਫਸਲਾਂ ਕਰਕੇ। ਫਸਲਾਂ ਕਿੰਨੀਆਂ ਕੁ ਜ਼ਰੂਰੀ ਆ ਕਿਸਾਨਾਂ ਵਾਸਤੇ?
ਬਹੁਤ ਜ਼ਰੂਰੀ ਆ ਵੀਰੇ।
ਤੇ ਉੱਧਰ ਫਸਲਾਂ ਸਾਰੀਆਂ ਰੁੜ ਗਈਆਂ, ਸਾਰੀਆਂ ਰੁੜ ਗਈਆਂ ਫਸਲਾਂ।
ਹਾਂਜੀ, ਉਧਰ ਦਾ ਵੀ ਹੋ ਗਿਆ ਆਪਣੇ ਪਿੰਡ ਫਿਰ ਵੀ ਬਚਾ ਰਿਹਾ ਹੁੰਦਾ ਵੀਰੇ। ਆਹ ਏਰੀਆ ਆਪਣੇ ਬਾਈ ਉਹਨੇ ਫੋਨ ਵੀ ਕੀਤਾ ਵਾ ਸਰਪੰਚ ਸਾਹਿਬ ਨੇ, ਉਹ ਪਿੰਡ ਦੇ ਨੇ, ਆਲੀ ਕਲਾਂ ਦੇ ਨੇ। ਉਹ ਕਹਿੰਦੇ ਮਤਲਬ ਅਚਾਰ ਦੀ ਵੱਧ ਲੋੜ ਆਪਾਂ ਨੂੰ, ਤਾਂ ਕਰਕੇ ਆਪਾਂ ਵੱਧ ਅਚਾਰ ਲੈ ਕੇ ਆ ਆਪਾਂ।
ਕੋਈ ਰਿਸ਼ਤੇਦਾਰੀ ਇਹ ਕਿੱਦਾਂ ਸੰਪਰਕ ਹੋਇਆ?
ਹੋਰ ਉਹ ਨਾਰਮਲ ਆਪਾਂ Instagram ਤੋਂ ਕਨੈਕਟ ਕੀਤਾ ਸੀਗਾ ਉਹਨਾਂ ਨਾਲ, Youtube ਤੋਂ ਦੇਖ ਕੇ ਆਪਾਂ ਕਾਲ ਕੀਤੀ ਸੀਗੀ ਉਹਨਾਂ ਨੂੰ। ਉਹ ਕਹਿੰਦੇ ਵੀ ਸਾਨੂੰ ਵੀ ਵੱਧ ਲੋੜ ਨੂੰ ਅਚਾਰ ਦੀ ਆ, ਬਾਕੀ ਰਾਸ਼ਨ ਦਾ ਪਹੁੰਚ ਰਿਹਾ ਬਹੁਤ।
ਮਤਲਬ ਰਿਸ਼ਤੇਦਾਰੀ ਵੀ ਨਹੀਂ ਹੈਗੀ ਪਰ ਰਿਸ਼ਤੇ ਬਣ ਗਏ।
ਇਹ ਤਾਂ ਕਦੇ ਰਾਹ ਦੇ ਵੀ ਨਹੀਂ ਆਏ ਵੀਰੇ, ਪਹਿਲੀ ਵਾਰ ਆਏ ਰਾਹ ਦੇ ਪਿੰਡੋਂ ਪਹਿਲੀ।
ਯਾਰ ਰਾਹ ਤੇ ਆਏ ਜੀ, ਪਹਿਲੀ ਵਾਰੀ ਜ਼ਿੰਦਗੀ ਯਾਰ ਰਾਹ ਤੇ ਆਏ ਆ ਜੀ।
ਪਹਿਲੀ ਵਾਰੀ ਆਏ।
ਬਸ ਸਾਨੂੰ ਬੈਠੇ ਬੈਠੇ ਸਾਨੂੰ ਵੀਡੀਓ ਲੱਭ ਗਈ ਉਹਨਾਂ ਦੀ, ਫੋਨ ਕਰਕੇ ਪੁੱਛ ਲਈ ਵੀ ਕਿਹੜੀ ਚੀਜ਼ ਦੀ ਲੋੜ ਆ, ਸਾਨੂੰ ਹੋਰ ਕਿਹੜੀ ਚੀਜ਼ ਦੀ ਲੋੜ ਨਹੀਂ, ਸਾਨੂੰ ਚਾਰ ਦੀ ਲੋੜ ਹੈ ਸਿਰਫ ਇੱਕ। ਬੈਠੇ ਡੰਗਰਾਂ ਦਾ ਬਹੁਤ ਔਖਾ ਵਾ ਅੱਜ ਕੱਲ੍ਹ ਪੈਸੇ ਲੈਣੇ।
ਬੰਦਾ ਜਦੋਂ ਆਪਣੇ ਰਿਸ਼ਤੇਦਾਰੀ 'ਚ ਵੈਸੇ ਜਾਂਦਾ, ਦਰਜਨ ਕੇਲੇ ਲੈ ਜਾਂਦਾ, ਕੁਛ ਨਾ ਕੁਛ ਲੈ ਕੇ ਜਾਂਦਾ।
ਹਾਂਜੀ ਹਾਂਜੀ।
ਤੇ ਹੁਣ ਫਿਰ ਤੁਸੀਂ ਇੱਕ ਹਿਸਾਬ ਨਾਲ ਵੀ ਰਿਸ਼ਤੇਦਾਰੀ 'ਚ ਚੱਲੇ ਹੋ ਮਤ।
ਬਸ ਸਭ
ਵੀ ਜੇ ਕੋਈ ਮਰਜ਼ੀ ਲਾ ਲਓ ਵੀ ਆਪਾਂ ਆਪਦੇ ਵੱਲ ਪੂਰਾ ਜਿੰਨਾ ਆਪਾਂ ਨੂੰ ਜ਼ੋਰ ਲੱਗਿਆ, ਜਿੰਨਾ ਆਪਾਂ ਪਿੰਡੋਂ ਇਕੱਠ ਕ- ਕਿੰਨਾ ਸਮਾਨ ਸਮੱਗਰੀ ਇਕੱਠੀ ਕਰ ਸਕੇ, ਸਾਰਿਆਂ ਨੂੰ ਪ- ਸਾਰੇ ਸਹਿਯੋਗ ਨਾਲ ਆਪਾਂ ਸਾਰਾ ਕੁਝ ਲੈ ਚੱਲੇ ਵੀ ਜਿਵੇਂ ਸਾਹਿਬ ਨੇ ਜ- ਜਿੰਨੀ ਸਾਹਿਬ ਦੀ ਇੱਛਾ ਸੀਗੀ, ਜਿੰਨਾ ਸਾਹਿਬ ਨੇ ਯੋਗਦਾਨ ਪਾਇਆ, ਸਭ ਨੂੰ ਆਪਾਂ ਖੇੜੇ ਮੱਥੇ ਲੈ ਕੇ ਆਪਾਂ ਸਾਰਾ ਕੁਝ ਨਾਲ ਲੈ ਆਏ ਵੀਰੇ।
ਪਿੰਡ ਦੇ ਸਹਿਯੋਗ ਨਾਲ ਵਧੀਆ ਜੀ, ਸਾਰੇ ਨਾਲ ਪਹਿਲੇ ਨੰਬਰ ਤੇ ਪਰਮਾਤਮਾ ਦੀ ਕਿਰਪਾ ਜੀ।
ਬਈ ਇਹ ਵੀ ਹੁੰਦਾ ਵੀ ਆਪਣਿਆਂ ਨੂੰ ਜਦੋਂ ਲੋੜ ਪੈਂਦੀ ਆਪਣੇ ਖੂਨ ਵਾਲੇ ਮਾਰਦਾ ਫਿਰ ਹੈਂ।
ਹਾਂਜੀ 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 ਹਾਂਜੀ।
ਚਲੋ ਜੀ, ਬਾਕੀ ਪਰਮਾਤਮਾ ਦੀ ਕਿਰਪਾ ਜੀ, ਜਿਹਨੇ ਸਾਨੂੰ ਸਹਿਯੋਗ ਦਿੱਤਾ, ਸੇਵਾ ਲਾਈ ਸਾਡੀ।
ਪਰ ਆਪਾਂ ਇਹ ਸਮਝੀਏ ਵੀ ਮੁਸੀਬਤ ਤਾਂ ਸਾਡੇ ਪੰਜਾਬ ਨੂੰ ਇਕੱਠਾ ਕਰ ਦਿੰਦੀ ਹੈ।
ਹਾਂਜੀ ਹਾਂਜੀ, ਕਰਦੇ ਜੀ, ਇਕੱਠਾ ਕਰਦੇ ਜੀ ਬਿਲਕੁਲ।
ਕਹਿੰਦੇ ਮਹਾਰਾਜ ਛੇਤੀ ਤੋਂ ਸਾਰਿਆਂ ਨੂੰ ਬਈ ਠੀਕ ਕਰਨ, ਹੜ੍ਹ ਜਿੰਨੀ ਸਮੱਸਿਆ ਆਈ ਹੈ ਜੀ, ਛੇਤੀ ਤੋਂ ਛੇਤੀ ਉਹ ਕਾਹਲਾ ਸੈੱਟ ਆਵੇ ਸਾਰਾ ਕੁਝ, ਵੀ ਸਭ ਦੇ ਆਪਦੇ ਘਰ ਨੇ ਵਿਚਾਰੇ ਬਾਹਰ ਬੈਠੇ ਨੇ, ਘਰੋਂ ਨਿਕਲੇ ਨਾ, ਵੀ ਇਹ ਜਿਹਾ ਮੈਂ ਆਪਾਂ ਤਾਂ ਕਹਿੰਦੇ ਇਹ ਜਿਹਾ ਕੰਮ ਕਦੇ ਲੋੜ ਪਵੇ ਨਾ ਜੀ, ਇਹ ਜੀ ਮਾਰ ਉਦਾਂ
ਇਹ ਲੋੜ ਪੈਂਦੀ ਕਿਉਂ ਵੈਸੇ ਫਿਰ? ਇਹਨੂੰ ਕੀ ਸਮਝਦੇ ਹੋ ਵੀ ਬਾਰ-ਬਾਰ ਕਿਉਂ ਹੜ੍ਹਦੇ ਆ ਲੋਕ?
ਨਹੀਂ, ਉਹਦੇ ਵਾਸਤੇ ਹੀ ਕਹਿੰਦੇ ਹੁੰਦਾ ਲੋੜ ਪਵੇ ਨਾ ਜੀ ਆਪਾਂ ਨੂੰ, ਮੈਂ ਹਰ ਕੋਈ ਮਾੜੇ ਮੋਟੇ ਉਦਾਂ
ਕਿੱਦਾਂ ਬੰਦ ਹੋਊਗੀ ਇਹ ਵੀ ਲੋੜ ਪਵੇ ਨਾ?
ਇੱਕ ਤਾਂ ਜੀ ਮਤਲਬ ਇੱਕ ਤਾਂ ਕੁਦਰਤੀ ਕਰੋਪੀ ਆ ਵੀ ਆਪਾਂ ਆਪਾਂ ਮੰਨ ਲੈਂਦੇ ਆ, ਬਾਕੀ ਸਿਸਟਮ ਦੇ ਆਪਾਂ ਜਿਵੇਂ ਆਪਾਂ ਸਟੇਟ ਦੇ ਵੱਲੋਂ ਕੀਤਾ ਜਾਂਦਾ ਜੀ, ਹੋਰ ਹੋਰ ਕਈ ਆਪਾਂ ਸੁਧਾਰ ਕੀਤੇ ਜਾਂਦੇ ਐਡਮਿਨਿਸਟ੍ਰੇਸ਼ਨ ਵੱਲੋਂ, ਹੋ ਸਕਦਾ ਜਿੰਨਾ ਕਰੇ ਆਪਾਂ ਤਾਂ ਕਹਿੰਦੇ ਵੱਧ ਤੋਂ ਵੱਧ ਕਰੇ ਜੀ।
ਕਮੀ ਹੈ ਸਿਸਟਮ ਦੀ। ਤੁਸੀਂ ਨੌਜਵਾਨ ਹੋ, ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਪੰਜਾਬ ਦੇ ਹਾਲਾਤ ਜਾਂ ਰਾਜਨੀਤੀ ਨੂੰ ਦੇਖਦੇ ਸਮਝਦੇ ਹੋ, ਕੀ ਲੱਗਦਾ ਵੀ ਰਾਜਨੀਤੀ ਦੇ ਵਿੱਚ ਜਿਹੜੀ ਸਰਕਾਰਾਂ ਦੀ ਕਮੀ ਆ ਜਾਂ
ਹਾਂਜੀ ਹਾਂਜੀ ਵੀਰੇ, ਦੇਖੋ ਜੀ ਪੰਜਾਬ ਵਿੱਚ ਤਾਂ ਸਾਰਾ ਕੁਝ ਸੈਂਟਰ ਦੇ ਅੰਡਰ ਹੀ ਚੱਲਦਾ ਜੀ, ਉਹ ਤਾਂ ਆਪਾਂ ਨੂੰ ਸਭ ਨੂੰ ਪਤਾ ਜੀ, ਸਾਰੇ ਆਪਾਂ ਪੜ੍ਹੇ ਲਿਖੇ ਨਹੀਂ, ਕੋਈ ਸਭ ਤੋਂ ਘੱਟ ਤਾਂ ਕੋਈ ਵੀ ਹੈ ਨਹੀਂਗਾ। ਬਾਕੀ ਮੇਨ ਐਡਮਿਨਿਸਟ੍ਰੇਸ਼ਨ ਜਿੰਨੇ ਆਮ ਲੋਕ ਜਨਤਾ, ਉਹਦੇ ਕਰਕੇ ਆਪਾਂ ਸਾਰਾ ਕੁਝ ਪੰਜਾਬ ਬਚਿਆ ਪਿਆ ਜੀ। ਬਾਕੀ ਗੁਰੂ ਪੀਰਾਂ ਦੀ ਧਰਤੀ ਆ ਜੀ, ਉਹ ਤਾਂ ਪੰਜਾਬ ਦੇ ਆਪਾਂ ਇੱਦਾਂ ਹੀ ਰਹਿਣਾ ਵਾ, ਜਿਵੇਂ ਸਾਰਿਆਂ ਨਾਲ ਖੜਨਾ ਵਾ ਤਾਂ ਖੜਦੇ ਹੀ ਰਹਿਣਾ ਵਾ। ਬਾਕੀ ਸਰਕਾਰ ਨੂੰ ਖੁਦ ਚਾਹੀਦਾ, ਉਹ ਵੀ ਸਾਰੇ ਪੰਜਾਬੀ ਨੇ, ਉਹ ਕਿਹੜਾ ਬਾਹਰੋਂ ਆਏ ਨੇ ਜੀ, ਸਾਰੇ ਉਹ ਵੀ ਪੰਜਾਬ ਦੇ ਜੰਮੇ ਨੇ, ਤੁਸੀਂ ਵੀ ਆਪਾਂ ਵੀ। ਹੁਣ ਬੰਦੇ ਨੂੰ ਆਪ ਨੂੰ ਹੁੰਦਾ ਜੀ ਅੰਦਰੋਂ ਨਾ ਜੀ, ਜਿੱਦਾਂ ਵੀ ਸਭ ਨੇ ਕਰਨਾ ਆਪਦੇ ਆਪ ਹੀ ਕਰਨਾ। ਤੇ ਬਾਕੀ ਸਾਰੇ ਭਰਾ ਆਏ ਨੇ ਜਿਵੇਂ ਨਾਲ ਆਏ ਨੇ।
ਭਰਾ ਸਾਰੇ ਸੇਵਾ ਕਰਨ ਨੂੰ ਤਾਂ ਬਹੁਤ ਜ਼ੋਰ ਮਾਰੂਗੇ, ਬੋਲਦੇ ਨਹੀਂ ਪਰ
ਹਾਂਜੀ ਨਹੀਂ ਬਸ ਵੀਰੇ ਜਿਵੇਂ ਨਾਰਮਲ ਆ ਜੀ, ਹੁਣ ਮੈਂ ਵੀ ਜਗੀ ਜਾਂਦਾ ਬੋਲੀ ਜਾਂਦਾ, ਇਹ ਕਿਹੜਾ ਵੀ ਵੱਡੀ ਗੱਲ ਹੈ ਜੀ। ਹਾਂਜੀ ਜਿਵੇਂ ਕਰਦੇ ਉਵੇਂ ਜਾਣਗੇ, ਕੋਈ ਨਾ ਜੀ, ਯੋਗਦਾਨ ਪਾਇਆ ਸਭ ਨੇ, ਉੱਥੇ ਜਾ ਕੇ ਕਰਾਂਗੇ ਸੇਵਾ ਫੁੱਲ ਜਿੰਨੀ ਹੁੰਦੀ ਹੈ ਜੀ।
ਪਰ ਜਜ਼ਬਾ ਸਾਰਿਆਂ ਦਾ ਇੱਕੋ ਜਿਹਾ।
ਸਾਰੇ ਬਰਾਬਰ ਹੀ ਹੈ ਜੀ, ਬਸ ਕੋਈ ਨਹੀਂ ਆਇਆ ਮੂਹਰੇ, ਕੋਈ ਪਿੱਛੇ ਖੜ ਗਿਆ, ਟਰੈਕਟਰ ਸਾਰੇ ਬਰਾਬਰ ਹੀ ਨੇ ਭਰਾ ਆਪਣੇ, ਸਭ ਨੇ ਯੋਗਦਾਨ ਪਾਇਆ ਜੀ ਵੱਧ ਤੋਂ ਵੱਧ, ਸਾਰੇ ਪਿੰਡ ਵੀ ਆਪਣੇ ਨਾਲ ਰਿਹਾ ਵਾ। ਤੇ ਆਪਾਂ ਵੀ ਬਸ ਮਹਾਰਾਜ ਦੀ ਅਰਦਾਸ ਕਰਕੇ ਆਏ ਆ, ਅੱਗੇ ਵੀ ਕਹਿੰਦੇ ਵੀ ਛੇਤੀ ਤੋਂ ਛੇਤੀ ਸਾਰਾ ਕੁਝ ਠੀਕ ਹੋਵੇ, ਅਰਦਾਸ ਇਹੀ ਕੀਤੀ ਆਪਾਂ ਦਾ ਜੀ।
ਪਰ ਕਈ ਵਾਰ ਇਦਾਂ ਨੌਜਵਾਨਾਂ ਦੇ ਇਕੱਠ ਨੂੰ ਬਾਈ ਮੰਡੀਰ ਕਹਿ ਦਿੱਤਾ ਜਾਂਦਾ।
ਵੀ ਮੰਡੀਰ ਹੁਣ ਮੰਡੀਰੀ ਅੱਗੇ ਆਈ ਆ ਬਾਈ, ਹੋਰ ਤਾਂ ਕੋਈ ਆਇਆ ਨਹੀਂ, ਬਾਕੀ ਸਾਰੇ ਉੱਥੇ ਘਰੇ ਬੈਠੇ ਨੇ ਜਿੰਨੇ ਆਪਣੇ ਵੱਧ ਤੋਂ ਕਿੰਨੇ ਦੱਸੋ ਮੰਤਰੀ ਆ ਗਏ ਜੀ ਉਰੇ, ਸਾਰੇ ਅਸੀਂ ਭਰਾ ਹੀ ਆਏ ਆ, ਹੋਰ ਤਾਂ ਬਾਕੀ ਪਿੰਡਾਂ ਦੇ ਬਹੁਤ ਆ ਰਹੇ ਆ, ਕਿੰਨੇ ਬੰਦੇ ਆਪਾਂ ਨੂੰ ਮਿਲ ਗਏ, ਕਿੰਨੇ ਜਾ ਰਹੇ।
ਮੈਂ ਨਿਸ਼ਾਨ ਸਾਹਿਬ ਬਾਰੇ ਪੁੱਛਿਆ ਸੀ ਬਾਈ, ਕਹਿੰਦੇ ਪੰਥ ਦਾ ਜਜ਼ਬਾ, ਪੰਥ ਦਾ ਜਜ਼ਬਾ ਕਿੰਨਾ ਕੁ ਪ੍ਰਬਲ ਆ ਨੌਜਵਾਨੀ 'ਚ, ਪੰਥ ਨੂੰ ਕਿੰਨਾ ਕੁ ਪਿਆਰ ਕਰਦੀ ਨੌਜਵਾਨ?
ਦੇਖ ਲਓ ਜੀ, ਸਾਰੇ ਵੀਰ ਮਾਨ ਸਿਆਲਾਂ ਦੇ ਬਾਲ ਨੇ, ਫਿਰ ਵੀ ਕੇਸਰੀ ਪਰਨੇ ਬੰਨੇ ਜਾਈ ਜਾਵੇ ਬਾਈ। ਜਦੋਂ ਅਨੰਦਪੁਰ ਸਾਹਿਬ ਜਾਂਦੇ ਆ, ਸਰਹੰਦ ਫਤਿਹਗੜ੍ਹ ਸਾਹਿਬ ਜਾਂਦੇ ਆ,
ਪੰਥ ਦਾ ਉਹਦਾ ਪੰਥ ਹੀ ਆ ਜੀ, ਕੋਈ ਮੋਨਾ ਲਾ ਲਓ, ਕੋਈ ਸਰਦਾਰ ਲਾ ਲਓ, ਜਜ਼ਬਾ ਤਾਂ ਸਰੀਰ ਦੇ ਅੰਦਰ ਹੈਗਾ ਹੀ ਨਾ ਜੀ ਬੰਦੇ ਦੇ।
ਖੂਨ ਤਾਂ ਉਹੀ ਆ।
ਹੁਣ ਤਾਂ ਕੀ ਨਹੀਂ ਪੰਥ ਦਾ।
ਦਿੱਲੀ ਦਿੱਲੀ ਵੀ ਗਏ ਸੀਗੇ ਸਾਰੇ ਜੀ, ਫਤਿਹਗੜ੍ਹ ਸਾਹਿਬ ਵੀ ਸਾਰੇ ਉਵੇਂ ਜਾਂਦੇ ਨੇ ਪਿੰਡੋਂ ਟਰਾਲੀਆਂ ਭਰ ਭਰ ਕੇ ਜੀ, ਅਨੰਦਪੁਰ ਸਾਹਿਬ ਵੀ ਉੱਦਾਂ ਹੀ ਜਾਂਦੇ ਨੇ, ਸਾਡੇ ਪਿੰਡੋਂ ਸਾਰੇ ਵੀਰ ਨਾਲ ਆਉਂਦੇ ਨੇ ਆਪਣੇ ਜੀ, ਸ਼ੁਰੂ ਤੋਂ ਜਾਂਦੇ ਆਪਾਂ। ਹਾਂਜੀ ਹਾਂਜੀ
ਹੁਣ ਚੱਲੇ ਹੋ ਤਾਂ ਕੀ ਮਹਿਸੂਸ ਕਰਦੇ ਹੋ, ਪਲਟ ਦੋਗੇ ਹਾਲਾਤਾਂ ਨੂੰ ਜਾ ਕੇ?
ਵੀ ਆਪਦੇ ਵੱਲੋਂ ਤਾਂ ਆਪਾਂ ਹਮਲਾ ਮਾਰਾਂਗੇ ਜੀ ਜਿੰਨਾ ਹੁੰਦਾ ਜੀ, ਬਾਕੀ ਉਹ ਮੂਹਰੇ ਬੰਦੇ ਸਹਿਯੋਗ ਕਰਨਗੇ ਨਾਲ, ਜਿਵੇਂ ਕਹਿੰਦੇ ਉਹਨਾਂ ਦੇ ਕਹੇ ਤੇ ਚੱਲਾਂਗੇ ਆਪਾਂ, ਕੋਈ ਸਾਨੂੰ ਤਾਂ ਉੱਥੇ ਪਤਾ ਨਹੀਂ ਕੀ ਚੱਲ ਰਿਹਾ ਵਾ, ਜਿਵੇਂ ਉਹ ਦੱਸਣਗੇ ਵੀ ਕਿਵੇਂ ਲੋੜ ਆ ਉਹਦੇ ਹਿਸਾਬ ਨਾਲ ਆਪਾਂ ਕਰਾਂਗੇ।
ਜਿੰਨਾ ਵੱਧ ਤੋਂ ਵੱਧ ਜ਼ੋਰ ਲੱਗੂ।
ਹਾਂਜੀ ਹਾਂਜੀ ਵੀ ਸਾਨੂੰ ਤਾਂ ਕੋਈ ਪਤਾ ਨਹੀਂ, ਅਸੀਂ ਤਾਂ ਇੱਥੋਂ ਆਏ ਆ ਜੀ, ਉਹ ਦੱਸਣਗੇ ਗਾਂਹ ਜਾ ਕੇ ਵੀ ਕਿੱਦਾਂ ਕੀ ਲੋੜ ਆ ਮੂਹਰੇ, ਕਿੱਥੇ ਕਿੱਥੇ ਵੰਡਣਾ।
ਆਹ ਲੋੜ ਵੀ ਮਿੱਟੀ ਲੈ ਕੇ ਜਾਣ ਦੀ, ਮਿੱਟੀ ਵੀ ਲੈ ਕੇ ਜਾਵਾਂਗੇ ਦੁਬਾਰਾ ਜੀ ਹਫ਼ਤੇ ਦਸ ਦਿਨਾਂ ਤੱਕ, ਜੇ ਸਾਨੂੰ ਮਿੱਟੀ ਦਾ ਸੁਨੇਹਾ ਦੇਣਗੇ ਮਿੱਟੀ ਵੀ ਲੈ ਕੇ ਜਾਵਾਂਗੇ ਦੁਬਾਰਾ ਭਰ ਕੇ। ਹਾਂਜੀ।
ਬਿਲਕੁਲ। ਸੋ ਇਹ ਪੰਜਾਬ ਆ ਤੇ ਪੰਜਾਬ ਦੀ ਨੌਜਵਾਨੀ ਤੇ ਟੈਗ ਵੀ ਬਹੁਤ ਲੱਗਦੇ ਆ, ਕਦੇ ਕੋਈ ਨਸ਼ੇੜੀ ਵੀ ਕਹਿੰਦਾ, ਕਦੇ ਕੋਈ ਕੁਛ ਕਹਿੰਦਾ, ਕੋਈ ਕੰਮ ਚੋਰ ਕਹੀ ਜਾਂਦਾ ਵੀ ਇਹ ਤਾਂ ਕੰਮ ਕਰਕੇ ਰਾਜੀ ਨਹੀਂ। ਪਰ ਜਦੋਂ ਵਿਪਤਾ ਪੈਂਦੀ ਆ, ਕਹਿੰਦਾ ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਬਣ ਕੇ ਰੱਸੀਆਂ ਦੇ ਕੱਟ ਜਾਂਦੇ, ਚੰਗੇ ਬੁਰੇ ਦੀ ਕੋਈ ਨਾ ਪਰਖ ਰਹਿੰਦੀ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਸੋ ਅੱਜ ਸਮਾਂ ਆਇਆ ਤਾਂ ਸਮਾਂ ਆਣ ਤੇ ਖੜੇ ਆ ਆਪਣੇ ਲੋਕਾਂ ਦੇ ਨਾਲ। ਸੋ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ, ਜਦੋਂ ਕੋਈ ਬੰਦਾ ਆਪਣਿਆਂ ਦੇ ਨਾਲ ਡਟ ਕੇ ਖੜ ਜੇ ਤਾਂ ਫੇਰ ਪਤਾ ਲੱਗਦਾ ਵੀ ਕੌਣ ਕਿੰਨੇ ਪਾਣੀ 'ਚ ਆ, ਕਿਹੜੇ ਨਸਲੀ ਲੋਕ ਆ, ਕਿਹੜੇ ਕਨਸਲੀ ਲੋਕ ਆ। ਆਫਤਾਂ ਤੇ ਇਹ ਵੱਡੀ ਗੱਲ ਆ ਬਾਈ, ਨਿਸ਼ਾਨ ਸਾਹਿਬ, ਜਕਾਰੇ, ਇਹ ਹਮੇਸ਼ਾ ਹੀ ਜਿਹੜੇ ਪੰਜਾਬ ਦੇ ਲੋਕਾਂ ਦਾ ਸਰਮਾਇਆ ਤੇ ਪੰਜਾਬ ਦੇ ਲੋਕ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਚੱਲਦੇ ਆ। ਸੋ ਇਹ ਬੜੀ ਵੱਡੀ ਤਸਵੀਰ ਆ ਤੇ ਇੱਕੋ ਪਿੰਡ ਦੇ ਵੀਰ ਜਿਹੜੇ ਹੈਗੇ ਚਾਰੇ ਦੀਆਂ ਟਰਾਲੀਆਂ ਭਰ ਕੇ ਇਹ ਮਦਦ ਕਰਨ ਦੇ ਲਈ ਜਾ ਰਹੇ ਆ। ਤੇ ਤੁਹਾਡੇ ਇਸ ਤਸਵੀਰ ਨੂੰ ਦੇਖ ਕੇ ਤੁਹਾਡੇ ਮਨ 'ਚ ਕੀ ਖਿਆਲ ਆਉਂਦੇ ਆ, ਤੁਹਾਡੀ ਕੀ ਸੋਚ ਬਣਦੀ ਆ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।